ਗੱਲ ਕਰਦੇ ਹਾਂ ਕਿ ਲੰਗਰ ਅਸਲ 'ਚ ਹੁੰਦਾ ਕੀ ਆ। ਗੁਰੂ ਸਾਹਿਬ ਨੇ ਸਾਫ਼ ਸੁਥਰੇ ਸਾਦੇ ਭੋਜਨ ਦਾ ਲੰਗਰ ਚਲਾਇਆ ਸੀ, ਨਾ ਕਿ ਸਿਹਤ ਨੂੰ ਖਰਾਬ ਕਰਨ ਵਾਲੇ ਪੀਜ਼ੇ, ਬਰਗਰਾਂ ਦਾ, ਕੋਲਡ ਡਰਿੰਕਸ ਦਾ। ਲੰਗਰ ਲੋੜਵੰਦਾਂ ਦਾ ਢਿੱਡ ਭਰਨ ਲਈ ਹੈ, ਨਾ ਕਿ ਤਰ੍ਹਾਂ ਤਰ੍ਹਾਂ ਦੇ ਮੂੰਹ ਦੇ ਸਵਾਦਾਂ ਲਈ। ਇੱਕ ਪਾਸੇ ਅਸੀਂ ਪੌਸ਼ਟਿਕ ਹੈਲਦੀ ਖਾਣ ਪੀਣ ਦੀ ਗੱਲ ਕਰਦੇ ਹਾਂ, ਬੱਚਿਆਂ ਨੂੰ ਬਾਹਰਲੀਆਂ ਚੀਜ਼ਾਂ ਖਾਣ ਤੋਂ ਰੋਕਦੇ ਹਾਂ ਤੇ ਦੂਜੇ ਪਾਸੇ ਲੰਗਰਾਂ ਦੇ ਵਿੱਚ ਆਪ ਮੋਹਰੇ ਹੋ ਹੋ ਕੇ ਇਹ ਸਭ ਕੁਝ ਵਰਤਾਉਂਦੇ ਹਾਂ। ਕੀ ਇਹ ਸਹੀ ਹੈ? ਅੱਜ ਕੱਲ੍ਹ Modren ਯੁੱਗ ਵਿੱਚ ਗੁਰੂ ਦੇ ਲੰਗਰਾਂ ਵਿੱਚ ਨਵੀਂ ਕਿਸਮ ਦੇ ਵਿਦੇਸ਼ੀ ਭੋਜਨ, ਪੀਜ਼ੇ, ਬਰਗਰ, ਸੈਂਡਵਿਚ, ਗੋਲਗੱਪੇ ਜਾਂ ਕਈ ਹੋਰ ਤਰ੍ਹਾਂ ਦੇ ਫਾਸਟ ਫੂਡ ਬਹੁਤ ਚਰਚਾ ਵਿੱਚ ਚੱਲ ਰਹੇ ਨੇ। ਜਿੱਥੇ ਬਹੁਤ ਸਿੱਖ ਸੰਗਤ ਇਸ ਨੂੰ ਗੁਰੂ ਨਾਨਕ ਸਾਹਿਬ ਦੇ ਬਖਸ਼ੇ ਲੰਗਰ ਦੱਸ ਕੇ ਸ਼ਰਧਾਵਸ ਹੋ ਕੇ ਭਾਵਨਾ ਦੇ ਨਾਲ ਸੇਵਾ ਕਰਦੀ ਹੈ, ਉੱਥੇ ਹੀ ਅਜਿਹੇ ਲੰਗਰਾਂ ਦਾ ਸਿੱਖ ਸੰਗਤ ਦੇ ਵਿੱਚ ਵਿਰੋਧ ਵੀ ਡਟ ਕੇ ਹੋ ਰਿਹਾ ਹੈ। ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਤਾਬਦੀ ਤੇ ਵੀ ਇਸ ਵਾਰ ਪੀਜ਼ੇ, ਬਰਗਰ ਅਤੇ ਸੈਂਡਵਿਚ ਦੇ ਲੰਗਰ ਖੁੱਲੇ ਵਰਤ ਰਹੇ ਹਨ। ਇਸ ਪ੍ਰਥਾ ਨੂੰ ਹੁਣ ਧੱਕੇ ਦੇ ਨਾਲ ਤਾਂ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਹਰ ਕੋਈ ਇਸ ਨੂੰ ਸਿੱਖੀ ਸ਼ਰਧਾ ਭਾਵਨਾ ਦੇ ਨਾਲ ਜੋੜ ਕੇ ਦੇਖਦਾ ਹੈ। ਵੈਸੇ ਵੀ ਡਾਕਟਰਾਂ ਦੇ ਵੱਲੋਂ ਵੀ ਇਹੀ ਕਿਹਾ ਜਾਂਦਾ ਹੈ ਕਿ ਇਹ ਪੀਜ਼ੇ, ਬਰਗਰ ਸਿਹਤ ਦੇ ਵਾਸਤੇ ਚੰਗੇ ਨਹੀਂ ਹਨ ਤੇ ਲੰਗਰ ਦਾ ਕਨਸੈਪਟ ਤਾਂ ਇਹਦੇ ਤੋਂ ਬੜਾ ਵੱਖਰਾ ਹੈ। ਡਾਕਟਰਾਂ ਦੀ ਗੱਲ ਚਾਹੇ ਅਸੀਂ ਨਹੀਂ ਮੰਨਣੀ, ਪਰ ਗੁਰੂ ਦੀ ਗੱਲ ਤਾਂ ਅਸੀਂ ਮੰਨ ਸਕਦੇ ਹਾਂ। ਤੇ ਗੱਲ ਕਰਦੇ ਹਾਂ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਕਿਵੇਂ ਦਾ ਭੋਜਨ ਕਰਨ ਲਈ ਕਹਿੰਦੇ ਨੇ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਕਿਵੇਂ ਦੇ ਲੰਗਰ ਦੀ ਪਰੰਪਰਾ ਚਲਾਈ ਸੀ। ਭੋਜਨ ਬਾਰੇ ਗੁਰਬਾਣੀ ਦੀ ਸੇਧ ਇਹ ਹੈ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚਲੇ ਵਿਕਾਰ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਪਦਾਰਥਾਂ ਦੇ ਖਾਣ ਨਾਲ ਸਰੀਰ ਰੋਗੀ ਹੁੰਦਾ ਹੈ ਅਤੇ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ, ਵਿਕਾਰ, ਮੰਦੇ ਖਿਆਲ ਤੁਰ ਪੈਂਦੇ ਹਨ, ਉਹਨਾਂ ਪਦਾਰਥਾਂ ਨੂੰ ਖਾਣ ਦੇ ਨਾਲ ਖੁਆਰ ਹੋਈਦਾ ਹੈ। ਤੇ ਗੱਲ ਕਰਦੇ ਹਾਂ ਕਿ ਲੰਗਰ ਅਸਲ 'ਚ ਹੁੰਦਾ ਕੀ ਆ। ਭਾਈ ਕਾਹਨ ਸਿੰਘ ਨਾਭਾ ਨੇ ਲੰਗਰ ਦੇ ਅਰਥ ਦਿੰਦਿਆਂ ਹੋਇਆਂ ਲਿਖਿਆ ਹੈ ਕਿ ਉਹ ਥਾਂ ਜਿੱਥੇ ਗਰੀਬਾਂ, ਅਨਾਥਾਂ ਅਤੇ ਲੋੜਵੰਦਾਂ ਨੂੰ ਅੰਨ ਦਾ ਦਾਨ ਮਿਲੇ, ਬਿਨਾਂ ਕਿਸੇ ਵਿਤਕਰੇ, ਨਸਲ, ਜਾਤ, ਰੰਗ, ਊਚ ਨੀਚ, ਇੱਕੋ ਪੰਗਤ ਦੇ ਵਿੱਚ ਬੈਠ ਕੇ ਖਾਣਾ ਜਾਂ ਛਕਣਾ ਉਹ ਲੰਗਰ ਹੁੰਦਾ ਹੈ। ਇਸ ਲਈ ਲੰਗਰ ਦੇ ਨਾਲ ਪੰਗਤ ਦਾ ਸ਼ਬਦ ਵੀ ਜੁੜਿਆ ਹੋਇਆ ਹੈ। ਲੰਗਰ ਪ੍ਰਥਾ ਦਾ ਮੁੱਢ ਬੰਨਣ ਵਾਲੇ ਗੁਰੂ ਨਾਨਕ ਸਾਹਿਬ ਜੀ ਨੇ ਕਦੇ ਨਹੀਂ ਸੋਚਿਆ ਹੋਣਾ ਕਿ ਉਹਨਾਂ ਦੇ ਸ਼ਰਧਾਲੂ ਲੰਗਰ ਪ੍ਰਥਾ ਨੂੰ ਇੰਨਾ ਕੁ ਗੰਧਲਾ ਕਰ ਦੇਣਗੇ ਕਿ ਲੰਗਰ ਦੇ ਨਾਮ ਤੇ ਭੋਜਨ ਦੀ ਦੁਰਗਤੀ ਹੋਵੇਗੀ ਤੇ ਲੰਗਰ ਪ੍ਰਥਾ ਬਿਲਕੁਲ ਹੀ ਵੱਖਰੀ ਤਰੀਕੇ ਦੇ ਨਾਲ ਚਲਾ ਦਿੱਤੀ ਜਾਵੇਗੀ। ਗੁਰੂ ਸਾਹਿਬ ਨੇ ਸਾਫ਼ ਸੁਥਰੇ ਸਾਦੇ ਭੋਜਨ ਦਾ ਲੰਗਰ ਚਲਾਇਆ ਸੀ, ਨਾ ਕਿ ਸਿਹਤ ਨੂੰ ਖਰਾਬ ਕਰਨ ਵਾਲੇ ਪੀਜ਼ੇ, ਬਰਗਰਾਂ ਦਾ, ਕੋਲਡ ਡਰਿੰਕਸ ਦਾ।
ਲੰਗਰ ਲੋੜਵੰਦਾਂ ਦਾ ਢਿੱਡ ਭਰਨ ਲਈ ਹੈ, ਨਾ ਕਿ ਤਰ੍ਹਾਂ ਤਰ੍ਹਾਂ ਦੇ ਮੂੰਹ ਦੇ ਸਵਾਦਾਂ ਲਈ। ਇੱਕ ਪਾਸੇ ਅਸੀਂ ਪੌਸ਼ਟਿਕ ਹੈਲਦੀ ਖਾਣ ਪੀਣ ਦੀ ਗੱਲ ਕਰਦੇ ਹਾਂ, ਬੱਚਿਆਂ ਨੂੰ ਬਾਹਰਲੀਆਂ ਚੀਜ਼ਾਂ ਖਾਣ ਤੋਂ ਰੋਕਦੇ ਹਾਂ ਤੇ ਦੂਜੇ ਪਾਸੇ ਲੰਗਰਾਂ ਦੇ ਵਿੱਚ ਆਪ ਮੋਹਰੇ ਹੋ ਹੋ ਕੇ ਇਹ ਸਭ ਕੁਝ ਵਰਤਾਉਂਦੇ ਹਾਂ। ਕੀ ਇਹ ਸਹੀ ਹੈ? ਲੰਗਰ ਬਣਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਮਹਿੰਗੀਆਂ ਆਧੁਨਿਕ ਮਸ਼ੀਨਾਂ ਲੱਗੀਆਂ ਹੋਈਆਂ ਹਨ। ਕੀ ਇਸ ਤੋਂ ਜ਼ਰੂਰੀ ਕੌਮ ਦੇ ਕੋਲ ਹੋਰ ਕੋਈ ਕਰਨ ਵਾਲੇ ਕੰਮ ਨਹੀਂ ਹਨ? ਕਿਉਂਕਿ ਇਹਨਾਂ ਮਸ਼ੀਨਾਂ ਦੇ ਨਾਲ ਜਿਹੜੀ ਸਿੱਖਾਂ ਨੇ ਹੱਥੀਂ ਸੇਵਾ ਕਰਨੀ ਹੁੰਦੀ ਹੈ, ਉਹ ਵੀ ਘਟਦੀ ਹੈ। ਗੁਰੂ ਘਰ ਸੰਗਤ ਆਉਂਦੀ ਕਾਹਦੇ ਵਾਸਤੇ ਹੈ? ਗੁਰਬਾਣੀ ਕਰਨ ਪੜ੍ਹਨ ਦੇ ਲਈ, ਗੁਰਬਾਣੀ ਸੁਣਨ ਦੇ ਲਈ, ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਤੇ ਸੇਵਾ ਕਰਨ ਲਈ। ਤੇ ਆਧੁਨਿਕ ਮਸ਼ੀਨਰੀ ਲਿਆ ਕੇ ਸੰਗਤ ਦੇ ਵਿੱਚੋਂ ਉਹ ਸੇਵਾ ਭਾਵਨਾ ਵੀ ਕਿਤੇ ਨਾ ਕਿਤੇ ਘੱਟ ਕੀਤੀ ਜਾ ਰਹੀ ਹੈ, ਖਤਮ ਹੋ ਰਹੀ ਹੈ। ਹੁਣ ਤਾਂ ਲੰਗਰ ਦੇ ਵੀ ਸਟਾਲ ਲਾਏ ਜਾ ਰਹੇ ਨੇ। ਅਸੀਂ ਸਾਬਿਤ ਕੀ ਕਰ ਰਹੇ ਹਾਂ ਇਹੋ ਜਿਹੇ ਲੰਗਰ ਲਗਾ ਕੇ? ਅਜਿਹੇ ਲੰਗਰਾਂ ਦਾ ਕਰਕੇ ਸਿੱਖ ਸੰਗਤ ਦਾ ਧਿਆਨ ਭਟਕਦਾ ਹੈ। ਉਹ ਗੁਰੂ ਦੇ ਦਰਸ਼ਨ ਕਰਨ ਲਈ ਨਹੀਂ, ਸਗੋਂ ਇਹੋ ਜਿਹੇ ਫਾਸਟ ਫੂਡ ਖਾਣ ਹੀ ਜਾਣ ਨੂੰ ਵੱਧ ਪਹਿਲ ਦਿੰਦੇ ਹਨ। ਤੁਸੀਂ ਦੇਖ ਹੀ ਸਕਦੇ ਹੋ ਕਿ ਗੋਇੰਦਵਾਲ ਸਾਹਿਬ ਵਿਖੇ ਚੱਲ ਰਹੇ ਪੀਜ਼ੇ ਬਰਗਰ ਦੇ ਸਟਾਲਾਂ ਦੇ ਵਿੱਚ ਕਿੰਨਾ ਧੱਕਮ ਧੱਕਾ ਚੱਲ ਰਿਹਾ ਹੈ। ਨਾਲੇ ਸਿੱਖਾਂ ਨੂੰ ਇਸ ਵੇਲੇ ਲੋੜ ਹੈ ਚੰਗੀ ਸਿੱਖਿਆ ਦੀ, ਆਪਣੀ ਮਾਂ ਬੋਲੀ ਦੇ ਨਾਲ ਜੁੜਨ ਦੀ ਤੇ ਸਿੱਖੀ ਦੇ ਨਾਲ ਜੋੜਨ ਦੀ। ਕਿੰਨੇ ਲੱਖਾਂ ਰੁਪਏ ਇੱਥੇ ਫੂਕ ਦਿੱਤੇ ਜਾਣਗੇ ਜੇ ਇਹੀ ਪੈਸੇ ਕਿਸੇ ਗਰੀਬ ਸਿੱਖ ਦੀ ਮਦਦ, ਕੋਈ ਸਿੱਖਾਂ ਦੇ ਸਿੱਖੀ ਸਥਾਨ, ਕੋਈ ਸਿੱਖਾਂ ਦੇ ਸਕੂਲ ਉੱਤੇ ਲਾਏ ਹੁੰਦੇ ਤਾਂ ਕਿੰਨਾ ਵਧੀਆ ਹੁੰਦਾ। ਕੱਲ੍ਹ ਅਸੀਂ ਆਪਣੇ ਚੈਨਲ ਤੇ ਇਹਨਾਂ ਸਟਾਲਾਂ ਦੀ ਇੱਕ ਖਬਰ ਪਾਈ ਸੀ, ਪਰ ਸੈਂਕੜੇ ਸੰਗਤ ਦੇ ਕਮੈਂਟ ਦੇਖ ਕੇ ਇਹੀ ਸਮਝ ਵਿੱਚ ਆਇਆ ਕਿ ਸਿੱਖ ਹੁਣ ਸੂਝਵਾਨ ਹੋ ਗਏ ਹਨ ਤੇ ਅਜਿਹੇ ਜ਼ਹਿਰੀਲੇ ਲੰਗਰਾਂ ਦੀ ਸਾਨੂੰ ਲੋੜ ਨਹੀਂ ਹੈ। ਸਿੱਖ ਸੰਗਤ ਦੇ ਵੱਲੋਂ ਜੋ ਕਮੈਂਟ ਦਿੱਤੇ ਗਏ, ਉਹ ਵੀ ਤੁਹਾਨੂੰ ਦੱਸਦੇ ਜਾਂਦੇ ਹਾਂ। ਬਲਜੀਤ ਸਿੰਘ ਸੋਹਲ ਲਿਖਦੇ ਨੇ ਕਿ ਹਰ ਕੋਈ ਆਪਣੀ ਮਰਜ਼ੀ ਦਾ ਮਾਲਕ ਹੈ, ਪਰ ਲੰਗਰਾਂ ਨੂੰ ਸਵਾਦ ਦਾ ਵਿਸ਼ਾ ਬਣਾ ਕੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ। ਹਰ ਇੱਕ ਗੱਲ ਦਾ ਮਕਸਦ ਹੁੰਦਾ, ਜਿਵੇਂ ਗੁਰੂ ਕੇ ਲੰਗਰ ਭੁੱਖ ਦੀ ਜ਼ਰੂਰਤ ਤੇ ਸਿਹਤ ਪੱਖੀ ਹੁੰਦੇ ਨੇ ਤੇ ਅੱਜ ਦੇ Modren ਲੰਗਰ ਵੱਧ ਭੀੜ ਇਕੱਠੀ ਕਰਕੇ ਚਰਚਾ ਕਰਾਉਣਾ ਮਕਸਦ ਹੁੰਦਾ ਹੈ ਇਹਨਾਂ ਦਾ। ਵੀਰ ਬਲਜੀਤ ਸਿੰਘ ਸਵਾਲ ਦੇ ਰੂਪ ਵਿੱਚ ਲਿਖਦੇ ਨੇ ਕਿ ਕੀ ਇਹੋ ਜਿਹੇ ਲੰਗਰ ਲਾ ਕੇ ਗੁਰੂ ਜੀ ਦਾ ਥੋੜਾ ਖਾਣ, ਥੋੜਾ ਸੌਣ ਤੇ ਥੋੜਾ ਬੋਲਣ ਦਾ ਸਿਧਾਂਤ ਕਾਇਮ ਰੱਖਿਆ ਜਾ ਸਕਦਾ ਹੈ? ਕੋਈ ਪੀਜ਼ਾ ਬਰਗਰ ਖਾ ਕੇ ਸੰਗਤ ਵਿੱਚ ਜਾ ਕੇ ਆਰਾਮ ਦੇ ਨਾਲ ਕਥਾ ਜਾਂ ਕੀਰਤਨ ਸੁਣ ਸਕਦਾ ਹੈ, ਜਾਂ ਫਿਰ ਸੰਗਤ ਦੇ ਵਿੱਚ ਸਿਰਫ ਲੰਗਰ ਛਕਣ ਹੀ ਜਾਈਦਾ ਹੈ? ਸੁਰਜੀਤ ਸਿੰਘ ਲਿਖਦੇ ਨੇ ਕਿ ਬੱਚਿਆਂ ਨੂੰ ਸਸਤੇ ਸਕੂਲ ਖੋਲ੍ਹ ਕੇ ਦੇਵੋ, ਬੱਚੇ ਕ੍ਰਿਸਚੀਅਨ ਸਕੂਲਾਂ ਦੇ ਵਿੱਚ ਨਾ ਜਾਣ। ਅਮਰੀਕ ਸਿੰਘ ਲਿਖਦੇ ਨੇ, ਪੀਜ਼ਾ ਅਤੇ ਠੰਡਾ ਇਨਸਾਨ ਦੀ ਸਿਹਤ ਲਈ ਸਭ ਤੋਂ ਘਾਤਕ ਹੈ। ਸਿੱਖਾਂ ਦੇ ਨਵੇਂ ਦੁਸ਼ਮਣ ਘਾਤਕ ਲੰਗਰ ਦੇ ਰੂਪ ਵਿੱਚ ਆ ਗਏ ਹਨ।
ਉੱਥੇ ਹੀ ਮਨਜਤਿੰਦਰ ਸੈਣੀ ਲਿਖਦੇ ਨੇ ਕਿ ਲੋੜ ਹੈ ਇਸ ਵਕਤ ਵਿੱਦਿਆ ਦੇ ਲੰਗਰ ਦੀ, ਪ੍ਰਚਾਰ ਦੇ ਲੰਗਰ ਦੀ, ਗਰੀਬ ਸਿੱਖ ਸੰਗਤ ਦੇ ਮਦਦ ਦੇ ਲੰਗਰ ਦੀ, ਪਰ ਅਸੀਂ ਪਤਾ ਨਹੀਂ ਕਦੋਂ ਸਾਦੇ ਲੰਗਰ ਦੀ ਪ੍ਰਥਾ ਤੋਂ ਉਤਰ ਕੇ Modren ਲੰਗਰਾਂ ਦੀ ਲੀਹ ਉੱਤੇ ਚਲੇ ਗਏ ਹਾਂ। ਇੱਕ ਕਮੈਂਟ ਇਹੋ ਜਿਹਾ ਹੈ ਕਿ ਇਹੋ ਜਿਹੇ ਲੰਗਰ ਛਕਣ ਲਈ, ਨਾਮ ਸਿਮਰਨ ਲਈ ਕੋਈ ਨਹੀਂ ਜਾਂਦਾ, ਸਾਰੀ ਖਲਕਤ ਮੈਕਡੀ ਦੀ ਫੀਲਿੰਗ ਲੈਂਦੀ ਹੈ। ਉੱਥੇ ਹੀ ਕਿਸੇ ਨੇ ਲਿਖਿਆ ਹੈ ਕਿ ਇਹੋ ਜਿਹੇ ਲੰਗਰ ਛਕਣ ਵਾਸਤੇ ਨਾ। ਚਮਕੌਰ ਸਿੰਘ ਲਿਖਦੇ ਨੇ ਕਿ ਖਾਲਸਾ ਜੀ, ਕਿਉਂ ਗੁਰੂ ਦੇ ਲੰਗਰ ਦੀ ਪ੍ਰਥਾ ਨੂੰ ਰੋਲ ਰਹੇ ਹੋ? ਜੋ ਗੁਰੂ ਸਾਹਿਬ ਦੇ ਸਮੇਂ ਚਲਦੀ ਪ੍ਰਥਾ, ਉਸ ਵਿੱਚ ਖੋਟ ਰਲਾਉਣ ਦੇ ਭਾਗੀਦਾਰ ਬਣ ਰਹੇ ਹੋ। ਪਰਵਿੰਦਰ ਸਿੰਘ ਲਿਖਦੇ ਨੇ ਕਿ ਲੰਗਰ ਤਾਂ ਸਿਰਫ ਦਾਲ ਫੁਲਕਾ ਹੀ ਹੈ, ਇਹ ਕੋਈ ਲੰਗਰ ਨਹੀਂ ਹੈ, ਜੀਭ ਦਾ ਸਵਾਦ ਹੈ। ਲੰਗਰ ਲਾਵੋ ਵਿਦਿਆ ਦਾ, ਲੰਗਰ ਲਾਵੋ ਗੁਰਸਿੱਖੀ ਦਾ, ਲੰਗਰ ਲਾਵੋ ਬਾਣੀ ਦਾ, ਬਾਣੇ ਦਾ, ਕਿਸੇ ਗਰੀਬ ਦੀ ਬਾਂਹ ਫੜੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸੋ ਇਹੋ ਜਿਹੇ ਬਹੁਤ ਸਾਰੇ ਕਮੈਂਟ ਜਿਹੜੇ ਕਿ ਸਾਰੀ ਸੰਗਤ ਦੇ ਵੱਲੋਂ ਕੀਤੇ ਗਏ ਨੇ ਕਿ ਇਹੋ ਜਿਹੇ ਲੰਗਰਾਂ ਤੇ ਪੈਸਾ ਨਹੀਂ ਵਹਾਉਣਾ ਚਾਹੀਦਾ। ਗੁਰਪਾਲ ਸਿੰਘ ਢੇਸੀ ਲਿਖਦੇ ਨੇ ਕਿ ਗਲਤ ਗੱਲ ਆ, ਲੰਗਰ ਨੂੰ ਲੰਗਰ ਵਾਂਗ ਰਹਿਣ ਦਿਓ, ਨਵੀਆਂ-ਨਵੀਆਂ ਆਈਟਮਾਂ ਪਾ ਕੇ ਲੰਗਰ ਨੂੰ ਢਾਬਾ ਨਾ ਬਣਾਓ। ਜਿਹਨੇ ਪੀਜ਼ੇ ਬਰਗਰ ਖਾਣੇ ਆ ਉਹ ਆਪੇ ਬਾਹਰ ਜਾ ਕੇ ਖਾ ਲਊ, ਸ਼ਰਮ ਕਰਨੀ ਚਾਹੀਦੀ ਹੈ, ਬਾਹਰ ਵੀ ਗੁਰਦੁਆਰਿਆਂ ਦੇ ਵਿੱਚ ਆਹੀ ਕੁਝ ਕਰਦੇ, ਕਦੇ ਚਿਪਸ ਬਣਾ ਕੇ ਬੈਠ ਜਾਂਦੇ ਨੇ ਤੇ ਕਦੇ ਕੁਛ। ਸੋ ਜਿੰਨੇ ਵੀ ਸੰਗਤ ਦੇ ਵੱਲੋਂ ਕਮੈਂਟ ਆਏ ਨੇ, ਉਹਨਾਂ ਸਾਰਿਆਂ ਨੇ ਇਹੋ ਜਿਹੇ ਲੰਗਰਾਂ ਦਾ ਵਿਰੋਧ ਹੀ ਕੀਤਾ ਹੈ। ਸੋ ਸਵਾਲ ਸਿੱਖਾਂ ਦੇ ਵੱਡੇ ਵੱਡੇ ਪ੍ਰਚਾਰਕਾਂ, ਰਾਗੀਆਂ, ਢਾਡੀਆਂ, ਕਥਾਵਾਚਕਾਂ ਨੂੰ ਵੀ ਬਣਦਾ ਹੈ ਕਿ ਤੁਸੀਂ ਵੀ ਆਪਣਾ ਬਣਦਾ ਫਰਜ਼ ਨਿਭਾ ਕੇ, ਸਮਝ ਕੇ ਸਿੱਖ ਸੰਗਤ ਨੂੰ ਸੁਚੇਤ ਕਰੋ। ਜੇ ਸੰਗਤ ਤੁਹਾਨੂੰ ਮਾਇਆ ਦੇ ਨਾਲ ਨਿਵਾਜਦੀ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਸੰਗਤ ਨੂੰ ਚੰਗੇ ਕੰਮਾਂ ਦੇ ਪ੍ਰਤੀ ਸੁਚੇਤ ਕੀਤਾ ਜਾਵੇ। ਪਰ ਅਫਸੋਸ ਹੈ ਕਿ ਸਾਡੇ ਬਹੁਤੇ ਪ੍ਰਚਾਰਕ ਸਿਰਫ ਮਾਇਆ ਲਈ ਹਰ ਗੱਲ ਦੇ ਨਾਲ ਸ਼ਰਧਾ ਦਾ ਢਿੰਡੋਰਾ ਪਿੱਟ ਕੇ ਗੁਰੂ ਦੇ ਸਿਧਾਂਤਾਂ ਨੂੰ ਪਿੱਠ ਦਿਖਾ ਰਹੇ ਨੇ। ਅਰਦਾਸ ਇਹੀ ਹੈ ਸਾਡੀ ਕਿ ਗੁਰੂ ਆਪ ਹੀ ਰਹਿਮਤ ਕਰੇ, ਸਿੱਖ ਸੰਗਤ ਨੂੰ ਸਿੱਧੇ ਰਾਹ ਪਾਵੇ ਤੇ ਸਿੱਧੇ ਰਾਹ ਚੱਲਣ ਦਾ ਬਲ ਬਖਸ਼ੇ, ਅਖੌਤੀ ਕਰਮ ਕਾਂਡਾਂ, ਫੋਕੇ ਦਿਖਾਵਿਆਂ ਤੋਂ ਵਰਜ ਕੇ ਸੁਚੱਜਾ ਜੀਵਨ ਜਿਉਣ ਦਾ ਬਲ ਬਖਸ਼ੇ।